ਆਇਓ ਕਿੰਦਾ ਜਿਹਾ ਗਰਦੀ ਸਥਿਤੀ ਹੈ ਜੀ ਕੀ ਕਹਿਣਾ ਚਾਹਦੇ ਹੋ ਦੇਖੋ ਕਗਰਦੀ ਸਥਿਤੀ ਪਿਛਲੇ 2 ਦਿਨਾਂ ਦੇ ਕੰਪੈਰੀਟਿਵਲੀ ਬਹੁਤ ਠੀਕ ਹੈ ਪਾਣੀ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀ 742.8 ਤੱਕ ਪਹੁੰਚ ਗਿਆ ਸੀ ਤੇ ਜਿਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਦੀ ਭਾਵਨਾ ਹੋ ਗਈ ਸੀ ਸੋ ਮੈਂ ਜਿੱਥੇ ਆਇਆ ਅੱਜ ਪਾਣੀ ਦਾ ਪੱਧਰ ਹੈ ਜਿਹੜਾ 741 ਫੁੱਟ ਹੈ। ਮਤਲਬ 2 ਫੁੱਟ ਦੇ ਕਰੀਬ ਹੈ ਜਿਹੜਾ ਪਾਣੀ ਘਟ ਗਿਆ। ਤੇ ਇਹ ਜਿਹੜਾ ਪਾਣੀ ਆਉਂਦਾ ਪਿਛਲੀਆਂ ਜਿਵੇਂ ਕੈਥਲ ਡਰੇਨ ਹੈ, ਸਰਾਲਾ ਹੈ, ਭਾਂਕਰਪੁਰ ਹੈ। ਉਹਨਾਂ ਸਾਰਿਆਂ ਡਰੇਨਾਂ ਦੇ ਵਿੱਚੋਂ ਪਾਣੀ ਇੱਥੇ ਆਉਂਦਾ। ਜੋ ਮੈਂ ਸਾਰਾ ਕੁਝ ਇੱਥੇ ਪੁੱਛਿਆ ਸਾਡੇ ਅਧਿਕਾਰੀਆਂ ਨੂੰ ਪਿਛਲੀ ਕਿਸੇ ਵੀ ਡਰੇਨ ਦੇ ਵਿੱਚ ਕੈਥਲ ਡਰੇਨ ਦੇ ਵਿੱਚ ਪਾਣੀ ਨਹੀਂ ਹੈ। ਭਾਂਕਰਪੁਰ ਵੀ ਇਹੀ ਹਾਲ ਆ। ਸਭ ਪਿੱਛੋਂ ਕੋਈ ਪਾਣੀ ਨਹੀਂ ਆ ਰਿਹਾ। ਇਸ ਕਰਕੇ ਮੈਂ ਕਹਿ ਸਕਦਾ ਕਿ ਰਾਤ ਤੱਕ ਕੱਲ ਤੱਕ 2-3 ਫੁੱਟ ਜਿਹੜਾ ਪਾਣੀ ਹੈ ਉਹ ਹੋਰ ਪਾਣੀ ਇਸ ਦੇ ਵਿੱਚ ਖੱਗਰ ਦਾ ਡਾਊਨ ਹੋ ਜਾਣਾ ਤੇ ਪਿੱਛੇ ਬਰਸਾਤਾਂ ਵੀ ਨਹੀਂ ਇਹਨਾਂ ਦਿਨਾਂ ਦੇ ਵਿੱਚ ਹੀ ਬਰਸਾਤਾਂ ਸੀਆਂ ਸੋ ਖੱਗਰ ਦੀ ਮੈਂ ਸਮਝਦਾ ਕੋਈ ਡਰ ਵਾਲੀ ਗੱਲ ਨਹੀਂ ਤੇ ਹੁਣ ਅਸੀਂ ਮਕਰੋੜ ਸੱਭ ਪੁਲ ਤੇ ਖੜੇ ਆ ਜਿਹਦੇ ਇੱਕ ਪਾਸੇ ਤੇ ਖੱਗਰ 598 ਫੁੱਟ ਚੌੜਾ ਤੇ ਬੋਲਦੇ ਸੱਜੇ ਪਾਸੇ ਕੱਗਰ 198 ਫੁੱਟ ਚੌੜਾ ਹੈ ਪਰ 598 ਫੁੱਟ ਦਾ ਪਾਣੀ ਹੈ ਜਿਹੜਾ ਉਹ 198 ਫੁੱਟ ਦੇ ਵਿੱਚ ਆਰਾਮ ਨਾਲ ਸਮਾਇਆ ਹੋਇਆ ਹੈ ਤੇ ਅਸੀਂ 198 ਫੁੱਟ ਦੇ ਜਿਹੜੇ ਕੱਗਰ ਇੱਥੇ ਰਹਿ ਗਿਆ ਮਕਰੋੜ ਤੋਂ ਕੜੈਲ ਤੱਕ 18 ਕਿਲੋਮੀਟਰ ਇੱਥੇ ਅਸੀਂ ਜੋ ਹੈ ਦੋਹੇ ਪਾਸੇ 15 ਫੁੱਟ ਚੌੜਾ ਤੇ ਕਾਫੀ ਉੱਚਾ ਜਿਹੜਾ ਬੰਨੋਂ ਬੰਨਿਆ ਇਹ ਪਿਛਲੇ ਸਾਲ ਹੀ ਬੰਨਿਆ ਜੀ ਤੇ 3.5 ਤੋਂ 4 ਕਰੋੜ ਰੁਪਇਆ ਲੱਗਦਾ ਆ ਹੁਣ ਜਰੂਰਤ ਪੈ ਗਈ ਸੀ ਜੀਸੀਬੀ ਦੀ ਤਾਂ ਇਸੇ ਬੰਨ ਦੇ ਉੱਤੋਂ ਦੀ ਟਰੈਕਟਰ ਚੱਲਦੇ ਨੇ ਟਰਾਲੀਆਂ ਚੱਲਦੇ ਨੇ ਜੀਸੀਬੀ ਇੱਥੋਂ ਗਈ ਤੇ ਉੱਥੇ ਜਿੱਥੇ ਕੋਈ ਕਮੀ ਸੀ ਉੱਥੇ ਦੂਰ ਕਰਕੇ ਆਈ ਪਹਿਲਾਂ ਕੀ ਸੀ ਬੰਨ ਤਾਂ ਦੋਨੇ ਪਾਸੇ ਹੈ ਨਹੀਂਦੀ 3-4 ਫੁੱਟ ਬੰਨ ਸੀ ਕੋਈ ਚੜਾਈ ਨਹੀਂ ਤੇ ਕਿਤੇ ਚੜਾਈ ਹੈ ਕਿਤੇ ਨਹੀਂ ਸੀ ਇਨ ਕੇਸ ਆਫ ਐਮਰਜੈਂਸੀ ਜੇ ਸਾਧਨਾਂ ਦੀ ਜ਼ਰੂਰਤ ਪੈ ਜਾਂਦੀ ਤੀ ਕਿਤੇ ਕੋਈ ਬ੍ਰੀਚ ਹੋਣ ਦਾ ਖਤਰਾ ਹੋ ਜਾਂਦਾ ਹੋਰ ਹੋ ਜਾਂਦਾ ਸਵਾਏ ਮੂਕ ਦਰਸ਼ਕ ਬਣੇ ਰਹਨ ਤੇ ਕੋਈ ਸਾਧਨ ਨਹੀਂ ਕਿਉਂਕਿ ਸਾਧਨ ਜਾ ਨਹੀਂ ਸਕਦੇ ਸੀ ਟਰਾਲੀ ਨਹੀਂ ਜਾ ਸਕਦੀ ਸੀ ਮਿੱਟੀ ਨਹੀਂ ਜਾ ਸਕਦੀ ਸੀ ਤੇ ਕੋਈ ਮਸ਼ੀਨ ਨਹੀਂ ਜਾ ਸਕਦੀ ਸੀ ਖੜੇ ਰਹਿੰਦੇ ਸੀ ਘੱਗ ਟੁੱਟ ਗਿਆ ਰੋਲਾ ਰੱਪਾ ਪੈ ਗਿਆ ਕਿ ਘੱਗ ਟੁੱਟ ਗਿਆ ਘੱਗ ਟੁੱਟ ਗਿਆ ਸੋ ਅਸੀਂ ਇਹਦੇ ਲਈ ਪ੍ਰਬੰਧ ਕੀਤੇ ਹੋਏ ਨੇ ਕਿ 15 ਫੁੱਟ ਚੌੜਾ ਤੇ ਕਾਫੀ ਉੱਚੇ ਬਨ ਨੇ ਅੱਜ ਇਸ ਸਮੇਂ 741 ਫੁੱਟ ਠੱਗਰ ਦੇ ਵਿੱਚ ਪਾਣੀ ਚੱਲ ਰਿਹਾ ਪਰ ਇੱਥੇ ਦੇਖੋ ਕਿਸੇ ਪਾਸੇ ਕੋਈ ਸ਼ੰਕਾ ਨਹੀਂ ਨਜ਼ਰ ਆ ਰਹੀ ਬਨ ਉੱਚੇ ਨੇ ਮਜ਼ਬੂਤ ਨੇ ਇਸ ਕਰਕੇ ਮੈਂ ਕਹਿ ਸਕਦਾ ਕਿ ਬੇਸ਼ੱਕ ਇਹ ਅਗਰ ਇਹ ਸਾਨੂੰ ਮਾਰ ਤਾਂ ਦੂਜੀਆਂ ਸਟੇਟਾਂ ਦੀ ਚਲਣੀ ਪੈਂਦੀ ਹੈ ਮਾਝਲ ਦਾ ਪਾਣੀ ਆਇਆ ਤਾਂ ਸਾਡੇ ਆ ਗਿਆ। ਹਰਿਆਣੇ ਦਾ ਸਾਰਾ ਪਾਣੀ ਆਇਆ ਤਾਂ ਸਾਡੇ ਆ ਗਿਆ। ਇਹ ਸਾਰਾ ਪਾਣੀ ਇਕੱਠਾ ਹੋ ਕੇ ਸਾਡੇ ਸਿਰ ਤੇ ਡੋਲਦਾ ਦਿਆ। ਹਲਕੇ ਲਹਿਰੇ ਨੂੰ ਸਭ ਤੋਂ ਵੱਡੀ ਮਾਰ ਰਿਹਾ। ਪਰ ਅਸੀਂ ਫੇਰ ਵੀ ਭਗਵਾਨ ਦੇ ਸ਼ੁਕਰਗੁਜ਼ਾਰਾਂ ਕਿ ਅਸੀਂ ਸਾਰਾ ਝੱਲ ਵੀ ਰਹੇ ਹਾਂ ਤੇ ਠੀਕ ਵੀ ਕਰ ਲਈ। ਸਾਡੇ ਆਪਣੇ ਸਾਰੇ ਹਲਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਰਕਾਰ ਪੂਰੀ ਤਰ੍ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਘੱਗਰ ਦੀ ਗੱਲ ਕਰਦੇ ਆ ਜਦੋਂ ਮੈਨੂੰ ਮਿਲਦੇ ਆ ਘੱਗਰ ਬਾਰੇ ਪੁੱਛਦੇ ਆ ਸੋ ਅਸੀਂ ਇਤੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਕੋਈ ਡਰ ਵਾਲੀ ਗੱਲ ਨਹੀਂ ਸਰ ਕੁੱਲ ਬਲਾ ਕੇ ਸਾਰੇ ਪੰਜਾਬ ਦੀ ਕੀ ਦਿੱਤੀ ਹੈ ਪੰਜਾਬ ਦੀ ਸਥਿਤੀ ਵੀ ਕੰਟਰੋਲ ਦੇ ਵਿੱਚ ਕਿਉਂਕਿ ਭਾਖੜਾ ਡੈਮ ਹੈ ਜਿਹੜਾ ਭਾਖੜਾ ਡੈਮ ਦੇ ਵਿੱਚ 1680 ਤੇ 85 ਫੁੱਟ ਤੱਕ ਦੀ ਕੈਪੈਸਿਟੀ ਹੈ ਅੱਜ 1644 ਫੁੱਟ ਤੇ ਖੜੇ ਆ ਮਤਲਬ ਕਹਿੰਦਾ ਕਿ ਉੱਥੇ ਵੀ 40 ਫੁੱਟ ਦੇ ਕਰੀਬ ਪਾਣੀ ਹਲੇ ਹੋਰ ਸਟੋਰ ਕੀਤਾ ਜਾ ਸਕਦਾ ਹੈ। ਰੰਜੀਤ ਸਾਗਰ ਡੈਮ ਦੇ ਵਿੱਚ ਅਸੀਂ 30 ਫੁੱਟ ਦੇ ਕਰੀਬ ਨੀਚੇ ਖੜੇ ਹਾਂ। ਉੱਥੇ ਪਾਣੀ ਹਲੇ ਹੋਰ ਸਟੋਰ ਕੀਤਾ ਜਾ ਰਿਹਾ ਹੈ। ਤੇ ਪੌਂਗ ਡੈਮ ਦੇ ਵਿੱਚ ਅਸੀਂ 1376 ਤੇ ਖੜੇ ਹਾਂ ਉੱਤੇ 90 ਤੱਕ ਜਿਹੜੀ ਹੈ ਸਟੋਰ ਕੀਤਾ ਜਾ ਸਕਦਾ ਹੈ। ਸੋ ਉੱਥੋਂ ਕੁਝ ਪਾਣੀ ਛੱਡਿਆ ਜਾ ਰਿਹਾ ਹੈ। ਪਰ ਉਹਦੇ ਲਈ ਵੀ ਅਸੀਂ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਅਸੀਂ ਟਨਲਸ ਦੇ ਰਾਹੀਂ ਸੁਰੰਗਾਂ ਦੇ ਰਾਹੀਂ ਅਸੀਂ ਪਾਣੀ ਜਿਹੜਾ ਪੋਂਗ ਡੈਮ ਦਾ ਕਰੀਬ 9-10 ਹਜ਼ਾਰ ਕਿਊਸੇ ਜਿਹੜਾ ਪਾਣੀ ਹੈ ਉਹ ਭਾਖੜਾ ਡੈਮ ਤੇ ਲੈ ਕੇ ਜਾ ਰਹੇ ਹਾਂ। ਮਤਲਬ ਵੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਇਹ ਹੈ ਕਿ ਜੋ ਪਾਣੀ ਸਾਡੇ ਕੋਲੇ ਆ ਰਿਹਾ ਹੈ ਪਰ ਉੱਥੇ ਦੀ ਵੀ ਮੈਂ ਗੱਲ ਕਰਾਂ ਪੋਂਗ ਡੈਮ ਦੀ ਵਿਚਾਰੇ ਚਮੇਰਾ ਡੈਮ ਇੱਥੇ ਹਿਮਾਚਲ ਸਰਕਾਰ ਦੇ ਹੈਗੇ ਆ ਉਹ ਜਿੰਨੇ ਉਹਨਾਂ ਨੂੰ ਲੋੜ ਹੁੰਦਿਆ ਪਾਣੀ ਰੱਖ ਲੈਂਦੇ ਤੇ ਬਾਕੀ ਸਾਡੇ 'ਲ ਵੇਚ ਦੇ ਦਿੰਦੇ ਆ। ਤੋਂ ਮਾਰਾਂ ਸਾਨੂੰ ਉੱਥੇ ਝੁੱਲੀਆਂ ਪੈਂਦੀਆਂ ਨੇ। ਪਰ ਫਿਰ ਵੀ ਅਸੀਂ ਲੱਗੇ ਆ ਤੇ ਠੀਕ ਠਾਕ ਸਥਿਤੀ ਜੋ ਹੈ ਉਹ ਅੱਜ ਪੰਜਾਬ ਦੇ ਵਿੱਚ ਡੈਮਾਂ ਦੀ ਵੀ ਫਲੱਡ ਦੀ ਸਾਰੀ ਸਥਿਤੀ ਕੰਟਰੋਲ ਦੇ ਵਿੱਚ ਜਾਂਦਿਆਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹਾਂ ਦੇਖੋ ਮੈਂ ਇਹ ਹੀ ਬੇਨਤੀ ਕਰਨੀ ਚਾਹੁੰਦਾ ਹਾਂ ਅਫਵਾਹਾਂ ਤੇ ਕੋਈ ਯਕੀਨ ਨਾ ਕਰੋ ਬੜੀਆਂ ਫਵਾੜ ਆਈਆਂ ਜਾਂਦੀਆਂ ਨੇ ਪਾਣੀ ਆ ਗਿਆ ਹੋਰ ਹੋ ਗਿਆ ਕੁਝ ਨਹੀਂ ਹੈ ਸਰਕਾਰ ਪੂਰੀ ਤਰ੍ਹਾਂ ਸचेत ਹੈ ਸਾਰੇ ਸਾਡੇ ਹਰ ਡਿਸਟ੍ਰਿਕਟ ਹੈੱਡਕੁਆਰਟਰ ਤੇ ਸਾਨੂੰ ਫਲੱਡ ਕੰਟਰੋਲ ਰੂਮ ਬਣਾਏ ਆ ਉੱਥੇ ਬਕਾਇਦਾ ਜਿਹੜੇ ਸਾਡੇ ਜੇੀ ਲੈਵਲ ਦੇ ਅਧਿਕਾਰੀ ਨੇ ਦਿਨ ਰਾਤ ਪਹਿਰਾ ਦੇ ਰਹੇ ਨੇ ਅਸੀਂ ਉਹਨਾਂ ਦੇ ਫੋਨ ਨੰਬਰ ਨੇ ਜਿਹੜੇ ਉਹ ਲੋਕਾਂ ਨੂੰ ਦੱਸੇ ਆ ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਆ ਤੁਸੀਂ ਦੇਖੋਗੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਗ ਹੈ ਜਿਹੜਾ ਮਿੱਟੀ ਦਾ ਭਰ ਕੇ ਰੱਖਿਆ ਹੋਇਆ ਹੈ ਪੂਰੇ ਪੰਜਾਬ 'ਚ 3,26,000 ਬੈਗ ਭਰ ਕੇ ਰੱਖੇ ਆ ਸੋ ਮੈਂ ਲੋਕਾਂ ਨੂੰ ਕਹਿਣਾ ਚਾਹਨਾ ਬਿਲਕੁਲ ਡਰਨ ਦੀ ਲੋੜ ਨਹੀਂ ਕੋਈ ਸਰਕਾਰ ਪੂਰੀ ਤਰ੍ਹਾਂ ਸचेत ਹੈ ਸਾਰਾ ਸਾਡਾ ਪ੍ਰਸ਼ਾਸਨ ਡੀਸੀ ਤੋਂ ਲੈ ਕੇ ਐਸਡੀਐਮ ਸਭ ਪੁਲਿਸ ਡਿਪਾਰਟਮੈਂਟ ਮੈਡੀਕਲ ਡਿਪਾਰਟਮੈਂਟ ਰੈਵਿਨਿਊ ਡਿਪਾਰਟਮੈਂਟ ਸਾਰੇ ਡਿਪਾਰਟਮੈਂਟ ਨੇ ਜਿਹੜੇ ਹਾਈਲਰਟ ਤੇ ਰੱਖੇ ਹੋਏ ਨੇ ਸਾਰੇ ਆਪਣੀ ਜ਼ਿੰਮੇਵਾਰੀ ਪੂਰੀ ਤੰਦੇਹੀ ਦੇ ਨਾਲ ਨਿਭਾਰੇ ਨੇ ਤੇ ਲੋਕਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ